ਜੇ ਰਾਜਵੀਰ ਹੁੰਦਾ, ਅਸੀਂ ਫੇਰ ਵੀ ਉਹਦੇ ਨਾਲ ਫਿਲਮ ਦੀਆਂ ਪ੍ਰਮੋਸ਼ਨਾਂ 'ਤੇ ਜਾਣਾ ਹੀ ਜਾਣਾ ਸੀਗਾ। ਅਲੱਗ-ਅਲੱਗ ਉਹਨੇ ਆਪਣੇ ਦੋਸਤਾਂ ਨੂੰ ਕਹਿਣਾ ਹੀ ਸੀਗਾ ਵੀ ਯਾਰ, ਮੇਰਾ ਅੱਜ ਪਟਿਆਲੇ ਪ੍ਰਮੋਸ਼ਨ ਹੈ, ਅੱਜ ਤੁਸੀਂ ਮੇਰੇ ਨਾਲ ਜਾਣਾ, ਮੇਰੀ ਪ੍ਰਮੋਸ਼ਨ ਹੈ, ਅੱਜ ਇੱਥੇ ਜਾਣਾ। ਉਹ ਸਾਡਾ ਵੈਸੇ ਵੀ ਫਰਜ਼ ਸੀ। ਅੱਜ ਸਾਡੇ ਨਾਲ ਹੈ ਨਹੀਂਗਾ। ਉਹਦੇ ਨਾਲ ਉਹਦੀਆਂ ਇੱਕ ਇੱਕ ਯਾਦਾਂ, ਇੱਕ ਇੱਕ ਉਹਦੇ ਨਾਲ ਜੋ ਹੰਢਾਏ ਪਲ ਨੇ, ਉਹ ਸਾਡੇ ਨਾਲ ਰਹਿਣੇ ਆ। ਫੈਮਿਲੀ ਨਾਲ, ਪਰਿਵਾਰ ਨਾਲ ਅਸੀਂ ਪਹਿਲਾਂ ਤੋਂ ਵੀ ਸੀ ਅਤੇ ਹੁਣ ਵੀ ਹਾਂ। ਸਾਡੀ ਮਾਂ, ਸਾਡੀ ਭੈਣ, ਸਾਡੀ ਬੱਚੀ, ਸਾਡੀ ਅਰਸ਼ ਭੈਣ। ਕੁੱਲ ਮਿਲਾ ਕੇ ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਜਿਹਦੇ 'ਤੇ ਇਕੱਠੇ ਹੋਏ ਹਾਂ ਕਿ ਭਰਾ ਦੀ ਸਾਡੇ ਦੀ ਫਿਲਮ ਆ ਰਹੀ ਜਿਹੜੀ ਯਮਲਾ। ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ ਯਮਲਾ, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਅਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ ਯਮਲਾ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਦਿਖਾ ਜਾ ਕੇ ਫਿਲਮ ਜ਼ਰੂਰ ਜਾ ਕੇ ਦੇਖਿਓ। ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ। ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ। ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ, ਤਾਂ ਵੱਡਾ ਤਾਂ ਹੈ ਹੀ ਆ ਉਹ, ਪਰ ਉਹਦੀ ਫਿਲਮ ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ ਜ਼ਰੂਰ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਦਾਂ ਐਮੀ ਭਾਜੀ ਨੇ ਕਿਹਾ ਕਿ ਇਹ ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਂ ਹੀ ਲੱਗਣਾ।